ਸਵੇਰ ਦੇ ਵੱਜ ਚੁੱਕੇ 5 ਤੇ ਆਪਾਂ ਚਾਲੇ ਪਾ ਰਹੇ ਹਾਂ ਅੱਗੇ ਨੂੰ ਇਸ ਗੁਰੂ ਘਰ ਤੋਂ, ਜਿੱਥੇ ਆਪਾਂ ਰਾਤ ਰੁਕੇ ਸੀ। ਇੰਨੀ ਸੰਗਤ ਰਾਤ ਆਈ ਸੀ। 15 ਕਿਲੋਮੀਟਰ ਆ ਕਰਨ ਪ੍ਰਯਾਗ। ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਅੱਜ ਕਰਨ ਪ੍ਰਯਾਗ, ਜੋ ਕਿ 15 ਕਿਲੋਮੀਟਰ ਦੂਰ ਆ ਇੱਥੋਂ, 15-16 ਕਿਲੋਮੀਟਰ। ਤੇ ਉਸ ਤੋਂ ਅੱਗੇ ਦਾ ਆਪਾਂ ਫਿਰ ਕਰਨ ਪ੍ਰਯਾਗ ਪਹੁੰਚ ਕੇ ਦੇਖਾਂਗੇ। ਨਾਲ ਨਾਲ ਆਪਣੇ ਸੁੰਦਰ ਝਾਕਾ ਤੇ ਥੱਲੇ ਵਗਦੀ ਹੋਈ ਫੇਰ ਤੋਂ ਅਲਕਨੰਦਾ। ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਚੱਲੇ ਸੀ ਗੁਰਦੁਆਰਾ ਸਾਹਿਬ ਜੋ ਕਿ ਨਗਰਾਸੂ ਦੇ ਵਿੱਚ ਆ। ਸ਼ਾਮ ਤੱਕ ਅੱਜ ਆਪਣਾ ਪਹੁੰਚਣ ਦਾ ਜੋ ਇਰਾਦਾ ਹੈਗਾ ਉਹ ਆ ਜੋਸ਼ੀ ਮਠ ਤੱਕ। ਰਸਤੇ ਵਿੱਚ ਆਪਾਂ ਨੂੰ ਹੋਊਗਾ ਕਰਨ ਪ੍ਰਯਾਗ, ਪਿੱਪਲ ਕੋਟੀ, ਇਹੋ ਜਿਹੇ ਸ਼ਹਿਰ, ਬਾਕੀ ਹੋਰ ਵੀ ਬਹੁਤ ਆਉਣਗੇ ਪਿੰਡ ਜੋ ਆਪਾਂ ਨੂੰ ਅਜੇ ਤੱਕ ਪਤਾ ਨਹੀਂ ਹੈ, ਜਾ ਕੇ ਦੇਖਾਂਗੇ। ਤੇ ਇਸ ਵਕਤ ਆਪਾਂ ਖੜੇ ਹਾਂ ਜਿੱਥੇ, ਉੱਥੇ ਹੈਗੀ ਤਾਂ ਢਲਾਣ ਆ, ਪਰ ਕੁਛ ਕੁ ਚੀਜ਼ਾਂ ਦੇਖਣ ਦੇ ਲਈ ਵਾਰ-ਵਾਰ ਰੁਕਣਾ ਪੈ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਕਦੇ ਆਏ ਨਹੀਂ ਸੀ, ਆਪਾਂ ਪਹਿਲੀ ਵਾਰੀ ਆਏ ਹਾਂ। ਤਾਂ ਤੁਹਾਨੂੰ ਵੀ ਦਿਖਾਉਣੇ ਕਿ ਕਿਉਂ ਰੁਕਦੇ ਆ ਵਾਰ-ਵਾਰ। ਵਾਰ-ਵਾਰ ਰੁਕਣ ਦਾ ਕਾਰਨ ਇਹੀ ਆ ਤੇ ਉਹ ਚੀਜ਼ਾਂ ਜਿਨ੍ਹਾਂ ਕਰਕੇ ਆਪਾਂ ਨੂੰ ਵਾਰ-ਵਾਰ ਰੁਕਣਾ ਪੈ ਰਿਹਾ, ਕਿਉਂਕਿ ਆਪਣੇ ਪੰਜਾਬ 'ਚ ਇਹੋ ਜਿਹੀ ਚੀਜ਼ ਹੈ ਨਹੀਂ ਗੀ ਚੀਜ਼, ਇਦਾਂ ਦੇ ਪਹਾੜ, ਇੰਨੇ ਵਧੀਆ ਵਧੀਆ ਮੌਸਮ। ਤੇ ਇਹ ਖੜਾ ਆਪਣਾ ਸਾਈਕਲ। ਇਹ ਪਲੇਟ ਆਪਾਂ ਪਹਿਲਾਂ ਉੱਪਰ ਲਾਈ ਹੋਈ ਸੀਗੀ, ਬਾਅਦ 'ਚ ਇੱਥੇ ਡਰਿਲ ਨਾਲ ਸੱਲ ਕਢਵਾ ਕੇ ਤੇ ਆਪਾਂ ਥੱਲੇ ਫਿੱਟ ਕਰਤੀ ਆਪਣੀ ਕਾਠੀ ਨਾਲ। ਰਸਤਾ ਢਲਾਣ ਵਾਲਾ ਆਉਂਦਾ ਅੱਗੇ ਵੀ, ਇਧਰੋਂ ਉਚਾਈ ਆ, ਪਰ ਜਿਹੜੀ ਢਲਾਣ ਤੇ ਵੀ ਪ੍ਰੋਬਲਮ ਆਉਂਦੀ ਆ ਕਦੇ ਕਦੇ ਕਿ ਸਾਈਕਲ ਆ ਨਾ ਇੱਕਦਮ ਤੇ ਜਦੋਂ ਢਲਾਣ ਤੋਂ ਥੱਲੇ ਉਤਰਦਾ ਤਾਂ ਉਹਨਾਂ ਦੇ ਅੱਗੇ ਕੋਈ ਜਾਂ ਤਾਂ ਹੰਪ ਬਣਾਇਆ ਹੁੰਦਾ ਤੇ ਜਾਂ ਕੋਈ ਉਖਲੀ ਉਦਾਂ ਦੀ ਵੱਡੀ ਹੁੰਦੀ ਆ। ਜੇ ਸਾਰੀ ਢਲਾਣ ਇੱਕਦਮ ਤੋਂ ਕੰਪਲੀਟ ਕਰਨ ਤੋਂ ਬਾਅਦ, ਪੂਰੀ ਕਰਨ ਤੋਂ ਬਾਅਦ ਆਪਾਂ ਨੂੰ ਬ੍ਰੇਕ ਲਾਉਣੇ ਪੈਂਦੇ ਸਾਈਕਲ ਨੂੰ, ਤੇ ਸਾਈਕਲ ਫੇਰ ਆਪਣੀ ਹੋਈ ਜ਼ੀਰੋ ਦੀ ਪੋਜੀਸ਼ਨ 'ਚ ਆ ਜਾਂਦਾ। ਇਹ ਹੈ ਜੀ ਸ਼ਹਿਰ ਕਹਿ ਸਕਦੇ ਹਾਂ ਜਾਂ ਪਿੰਡ ਕਹਿ ਸਕਦੇ ਹਾਂ, ਅੰਦਾਜ਼ਾ ਤੁਸੀਂ ਆਪੇ ਲਾ ਲਓ। ਇਹਦਾ ਨਾਮ ਆ ਗੋਚਰ। ਤੇ ਸਾਹਮਣੇ ਬੋਰਡ ਲੱਗਿਆ ਹੋਇਆ, ਉਹ ਦੱਸ ਰਿਹਾ ਆਪਾਂ ਨੂੰ ਕਿ ਹੇਮਕੁੰਟ ਸਾਹਿਬ ਹੈ ਇਸ ਤੋਂ ਅੱਗੇ 111 ਕਿਲੋਮੀਟਰ ਤੇ ਜੋਸ਼ੀ ਮਠ 95 ਕਿਲੋਮੀਟਰ ਹਜੇ ਵੀ ਇੱਥੋਂ।
ਆਪਣੇ ਜਿਹੜਾ ਪੰਜਾਬ 'ਚ ਪੱਥਰ ਜਾਂਦਾ, ਉਹ ਉਸੇ ਤਰ੍ਹਾਂ ਦਾ ਹੀ ਪੱਥਰ ਇਹ ਆ ਜੋ ਇਹ ਪਹਾੜ ਬਣੇ ਹੋਏ ਆ। ਆਪਾਂ ਆਏ ਸੀ ਉਹ ਸਾਹਮਣੇ ਜਿੱਥੋਂ ਬਹੁਤ ਜ਼ਿਆਦਾ ਉਚਾਈ ਦਿਖਾਈ ਦੇ ਰਹੀ ਹੈ ਤੇ ਇੱਕ ਵਾਰੀ ਢਾਲ ਆ ਗਈ ਸੀ। ਹੁਣ ਫੇਰ ਆਪਾਂ ਉੱਪਰ ਨੂੰ ਜਾਣਾ ਇੱਧਰ ਨੂੰ ਤੇ ਇੱਥੇ ਆਪਾਂ ਦਿਖਾ ਤੁਹਾਨੂੰ ਇਹ ਜਾ ਰਹੀ ਨਦੀ ਤੇ ਇਸ ਦੇ ਪਾਣੀ ਦਾ ਬਹਾਵ। ਨਾਲ ਨਾਲ ਇਹ ਪਹਾੜ ਬਣੇ ਹੋਏ ਆ, ਪੱਥਰਾਂ ਵਾਲੇ ਪਹਾੜ ਆ ਇਹ, ਤੇ ਬਹੁਤ ਹੀ ਸੋਹਣਾ ਨਜ਼ਾਰਾ। ਤੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਣੇ ਆ, ਕਿਉਂਕਿ ਹੁਣ ਤੱਕ ਤੁਹਾਨੂੰ ਵਧੀਆ ਵਧੀਆ ਹੀ ਦਿਖਾਏ ਆ ਦ੍ਰਿਸ਼ ਸਾਰੇ, ਇਹ ਚੀਜ਼ਾਂ ਵੀ ਆ ਇੱਧਰ। ਕੂੜੇ ਦਾ ਢੇਰ ਜੋ ਕਿ ਐਵੇਂ ਕਰਕੇ ਨਾਲ ਨਦੀਆਂ ਦੇ ਕੋਲ ਹੀ ਸਿੱਟਿਆ ਪਿਆ ਗਾ ਕਿੱਡਾ ਜ਼ਿਆਦਾ। ਪਿੱਛੇ ਵੀ ਆਏ ਆ ਕਈ, ਇੱਥੇ ਵੀ। ਹੁਣ ਸਾਹਮਣੇ ਜੋ ਸ਼ਹਿਰ ਦਿਖਾਈ ਦੇ ਰਿਹਾ ਆਪਾਂ ਨੂੰ, ਇਹ ਆ ਕਰਨ ਪ੍ਰਯਾਗ ਤੇ ਇਹ ਆਪਣੀ ਗੱਡੀ। ਕਰਨ ਪ੍ਰਯਾਗ ਤੱਕ ਥੋੜੀ ਢਾਲ ਸੀ, ਉਸ ਤੋਂ ਉੱਪਰ ਲਗਾਤਾਰ ਆਪਾਂ ਨੂੰ ਚੜ੍ਹਾਈ ਆਉਣੀ ਆ। ਜਿਸ ਤਰੀਕੇ ਨਾਲ ਆਪਾਂ ਦਿਖਾਇਆ ਸੀ ਕਿ ਦੇਵ ਪ੍ਰਯਾਗ ਦੇ ਵਿੱਚ ਵੀ ਜਿੱਦਾਂ ਗੰਗਾ ਨਦੀ ਨਾਲ ਮਿਲਾਪ ਹੁੰਦਾ, ਉੱਥੇ ਸੰਗਮ ਆ, ਉੱਦਾਂ ਆਪਾਂ ਪਹੁੰਚ ਚੁੱਕੇ ਅੱਜ ਕਰਨ ਪ੍ਰਯਾਗ ਦੇ ਵਿੱਚ। ਇਸ ਜਗ੍ਹਾ ਤੇ ਵੀ ਦੋ ਨਦੀਆਂ ਦਾ ਸੰਗਮ ਹੁੰਦਾ, ਇੱਥੇ ਮਿਲਾਪ ਹੁੰਦਾ ਤੇ ਅੱਗੇ ਜਾ ਕੇ ਨਿਕਲਦੀ ਇਕੱਲੀ ਅਲਕਨੰਦਾ। ਉਹ ਸਾਹਮਣੇ ਵਾਲੀ ਜਗ੍ਹਾ ਤੋਂ ਆ ਰਹੀ ਅਲਕਨੰਦਾ ਤੇ ਥੱਲੇ ਜੋ ਪੁਲ ਦੇ ਥੱਲੇ ਦੀ ਆ ਜਾ ਰਹੀ ਇੱਧਰ ਨੂੰ, ਇੱਧਰ ਵਾਲੀ ਸਾਈਡ ਤੇ, ਇਹ ਆ ਭਿੰਡਰ ਨਦੀ। ਦੋਨੋਂ ਇਕੱਠੀਆਂ ਇੱਥੋਂ ਮਿਲਾਪ ਹੁੰਦਾਗਾ ਤੇ ਅੱਗੇ ਜਾ ਕੇ ਨਿਕਲਦੀ ਇਕੱਲੀ ਅਲਕਨੰਦਾ। ਰਸਤੇ 'ਚ ਜਾਂਦੇ ਨੂੰ ਆਪਾਂ ਮਿਲੇ ਬਾਬਾ ਜੀ। ਇਹਨਾਂ ਨੇ ਸਾਰੇ ਤਖਤ ਸਾਹਿਬਾਨਾਂ ਦੀ ਯਾਤਰਾ ਕਰੀ ਹੋਈ ਪਹਿਲਾਂ ਹੀ ਤੇ ਇਹ ਪੰਜਵੀਂ ਵਾਰ ਜਾ ਰਹੇ ਆ ਸ਼੍ਰੀ ਹੇਮਕੁੰਟ ਸਾਹਿਬ ਜੀ। ਲੁਧਿਆਣਾ ਤੋਂ ਨੇ ਇਹ ਬਾਬਾ ਜੀ ਤੇ ਪੈਦਲ ਜਾ ਰਹੇ ਆ। ਇੱਕ ਖਾਸ ਗੱਲ ਹੋਰ ਹੈ ਬਾਬਾ ਜੀ ਦੀ ਕਿ ਪਾਣੀ ਕੋਲ ਨਹੀਂ ਰੱਖਦੇ। ਇਹਨਾਂ ਦਾ ਉਸ ਵਾਹਿਗੁਰੂ ਤੇ ਯਕੀਨ ਹੈ, ਇਹ ਕਹਿੰਦੇ ਕਿ ਬਾਬਾ ਜੀ ਆਪੇ ਇਹਨਾਂ ਨੂੰ ਜਲ ਦੇਣਗੇ।
ਜਿਹੜੇ ਪਿਆਸ ਦੇਣਗੇ, ਜਲ ਵੀ।
ਹਾਂ, ਆਪੇ ਹੀ। ਇਹ ਕਹਿੰਦੇ ਜਦ ਪਾਣੀ ਦੀ ਜ਼ਰੂਰਤ ਹੋਊਗੀ ਤੇ ਰੱਬ ਨੇ ਆਪਣੇ ਆਪ ਕੋਈ ਨਾ ਕੋਈ ਜਰੀਆ ਬਣਾ ਦੇਣਾ ਹੈ। ਤੇ ਦੇਖ ਲਓ, ਜਿਹੜੇ ਨੌਜਵਾਨ ਹੋ ਕੇ ਵੀ ਕਹਿ ਦਿੰਦੇ ਕਿ ਇੰਨੀ ਚੜ੍ਹਾਈ ਨਹੀਂ ਚੜ੍ਹੀ ਜਾਂਦੀ, ਤੇ ਬਾਬਾ ਜੀ ਇਹ ਵਾਲੀ ਚੜ੍ਹਾਈ ਦੇਖੋ ਤੁਸੀਂ, ਬਾਕੀ ਤਾਂ ਅਸੀਂ ਦੇਖੀਆਂ ਹੀ ਆ। ਇਹ ਬਾਬਾ ਜੀ ਪੈਦਲ ਆ ਰਹੇ ਤੇ ਅੱਗੇ ਤੱਕ ਵੀ ਸਿਰੇ ਤੱਕ ਪੈਦਲ ਹੀ ਜਾਣਗੇ। ਹੁਣ ਚੱਲ ਪਿਆ ਇਹੋ ਜਿਹੇ ਸਿੰਗਲ ਰੋਡ, ਜਿੱਥੇ ਇੱਕ ਟਾਈਮ 'ਚ ਇੱਕ ਚੀਜ਼ ਹੀ ਆਸਾਨੀ ਨਾਲ ਪਾਰ ਹੋ ਸਕਦੀ, ਜੇ ਦੋ ਚੀਜ਼ਾਂ ਪਾਰ ਕਰਨੀਆਂ ਤਾਂ ਬਿਲਕੁਲ ਰੁਕਣਾ ਪੈਂਦਾ। ਅੱਗੇ ਜਾ ਕੇ ਇਦਾਂ ਦੇ ਹੀ ਤੇ ਹੋਰ ਜ਼ਿਆਦਾ ਤੰਗ ਵੀ ਆਉਣਗੇ ਰੋਡ।
ਇੱਕ ਹੋਰ ਸੋਹਣਾ ਜਿਹਾ ਝਾਕਾ ਤੇ ਥੱਲੇ ਨਾਲ ਲੱਗਦੇ ਨਦੀ ਦੇ ਸੋਹਣੇ ਸੋਹਣੇ ਘਰ, ਜੋ ਕਿ ਬਿਲਕੁਲ ਕੁਦਰਤ ਦੀ ਗੋਦ ਦੇ ਵਿੱਚ ਬੈਠੇ ਹੋਏ ਆ। ਨਾਲ ਲੰਘ ਰਹੀ ਹੈ ਇਹਨਾਂ ਦੇ ਅਲਕਨੰਦਾ ਨਦੀ ਤੇ ਉੱਪਰ ਇਸ ਪੂਰੇ ਪਿੰਡ ਦੇ ਲਈ ਉਹ ਲੱਗੇ ਹੋਏ ਆ ਸੋਲਰ, ਪਹਾੜਾਂ 'ਚ ਬਿਜਲੀ ਦੀ ਸਪਲਾਈ ਦੇ ਲਈ। ਲਗਾਤਾਰ 4 ਦਿਨ ਹੋ ਗਏ ਆ ਪਹਾੜੀ ਏਰੀਏ ਦੇ ਵਿੱਚ, ਪਰ ਅੱਜ 4-5 ਦਿਨਾਂ ਬਾਅਦ ਪਹਿਲੀ ਵਾਰੀ ਇਹੋ ਜਿਹਾ ਥੋੜਾ ਜਿਹਾ ਮੈਦਾਨੀ ਜਿਹਾ ਇਲਾਕਾ ਆਇਆ ਜੋ ਖੇਤੀਯੋਗ ਆ। ਤੇ ਵੀ ਇਹਨਾਂ ਨੇ ਛੋਟੀਆਂ ਛੋਟੀਆਂ ਕਿਆਰੀਆਂ ਹੀ ਆ, ਉਹ ਥੱਲੇ ਵੱਟਾਂ ਵੀ ਉਹ ਜੇ। ਇਹ ਦੇਖੋ, ਇਹ ਹੱਥਾਂ ਨਾਲ ਹੀ ਬਿਨਾਂ ਕਹੀ ਤੋਂ ਵੱਟਾਂ ਨੂੰ ਉਹ ਲਾ ਰਹੇ ਆ, ਵੱਟਾਂ ਪੋਚੀ ਜਾਂਦੇ ਆ। ਪਾਣੀ ਛੱਡਿਆ ਵਾ, ਸ਼ਾਇਦ ਪਨੀਰੀ ਲੱਗੂਗੀ, ਹੁਣ ਝੋਨਾ ਲੱਗੂਗਾ ਇੱਥੇ।
ਰਾਜੇ ਵਾਲਾ।
ਰਾਜੇ ਨਾਲ ਉਲਟੇ ਨਾਲ ਪਟਾ ਭੈਣ ਦੇ ਲੋੜ।
ਰਾਜੇ ਰਾਜਾ।
ਹਾਂਜੀ, ਰੁਕ ਜਾਓ, ਪਹਿਲਾਂ ਐਨਕਾਂ ਲਾਈਏ ਆਪਾਂ ਆਪਣੀਆਂ। ਬਣਦੀ ਹੈ ਨਾ ਗੱਲ। ਇਸ ਵਕਤ ਆਪਾਂ ਖੜੇ ਹਾਂ ਪਿੰਡ ਸੋਹਲਾ ਦੇ ਵਿੱਚ, ਸੋਨਲਾ, ਸੋਨਲਾ ਕਹਿ ਸਕਦੇ ਹਾਂ ਆਪਾਂ ਪੰਜਾਬੀ ਦੇ ਵਿੱਚ, ਸੋਨਲਾ ਪਿੰਡ ਦਾ ਨਾਂ। ਤੇ ਆ ਛੋਟੀਆਂ ਛੋਟੀਆਂ ਠੰਡੀਆਂ ਪੀ ਰਹੇ ਹਾਂ ਆਪਾਂ ਹੁਣੇ ਹੁਣੇ ਵੀਰਾਂ ਤੋਂ ਜਿਨ੍ਹਾਂ ਤੋਂ ਮਿਲੀਆਂ ਸੀਗੀਆਂ। ਤੇ ਪਿੰਡ 'ਚ ਇੱਕ ਸਾਈਡ ਤੇ ਜੇ ਆਪਾਂ ਦੇਖੀਏ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਪਹਾੜ ਬਣੇ ਹੋਏ ਆ ਤੇ ਪਹਾੜਾਂ ਤੇ ਲੋਕ ਜਿਵੇਂ ਖੇਤੀ ਕਰਦੇ, ਤਾਂ ਉਹਨਾਂ ਨੇ ਆਪਣੇ ਹਿਸਾਬ ਨਾਲ ਦੇਖੀਏ, ਪੰਜਾਬ ਵਾਲਿਆਂ ਦੇ ਹਿਸਾਬ ਨਾਲ ਤਾਂ ਕਨਾਲ ਕਨਾਲ, ਡੇਢ ਡੇਢ ਕਨਾਲ ਦੀਆਂ ਉੱਚੀਆਂ ਉੱਚੀਆਂ, ਜਿਵੇਂ ਚਾਹ ਦੇ ਬਾਗ ਜਿਹੇ ਹੁੰਦੇ, ਓਡੀਆਂ ਓਡੀਆਂ ਕਲੋਨੀਆਂ ਜਿਹੀਆਂ ਕੱਟੀਆਂ ਹੋਈਆਂ, ਉਹ 'ਚ ਖੇਤੀ ਕਰਦੇ ਆ। ਤੁਸੀਂ ਦੇਖੋ, ਉਹ ਸਾਹਮਣੇ ਦਿਖਾਈ ਦਿੰਦੀਆਂ ਜੋ ਪੌੜੀਦਾਰ ਜ਼ਮੀਨਾਂ, ਉਹ ਇਹਨਾਂ ਦੀ ਜ਼ਮੀਨ ਆ ਛੋਟੀ ਛੋਟੀ, ਇਹਨਾਂ ਕੋਲ ਖੇਤੀ ਕਰਦੇ ਹੈਗੇ ਆਪਦੇ ਜੋ ਕਿ ਸਬਜ਼ੀਆਂ ਸੁਬਜ਼ੀਆਂ ਜ਼ਿਆਦਾਤਰ ਤਾਂ ਲਾਉਂਦੇ ਹੁੰਦੇ ਹੈ। ਤੇ ਉਹ ਉੱਪਰ ਰਹਿੰਦੇ ਘਰ। ਅੱਗੇ ਦੇਖਿਆ ਪਿੱਛੇ ਰਸਤੇ 'ਚ ਇੱਕ ਬੰਦੇ ਦਾ ਸਿਲੰਡਰ ਮੁੱਕ ਗਿਆ ਸੀ, ਉਹ ਇੱਕ ਸਿਲੰਡਰ ਹੀ ਦੋ ਆਪਣੇ ਮੋਢਿਆਂ ਦੇ ਉੱਪਰ ਚੱਕੀ ਜਾਂਦਾ ਸੀ। ਪਹਾੜਾਂ ਤੇ ਸਭ ਤੋਂ ਵੱਡੀ ਪ੍ਰੋਬਲਮ ਤਾਂ ਗੈਸ ਦੀ ਆਉਂਦੀ ਹੈ।
ਆਪਾਂ ਆ ਚੁੱਕੇ ਹਾਂ ਇਸ ਵਕਤ ਆਨੰਦ ਪ੍ਰਯਾਗ ਦੇ ਵਿੱਚ ਤੇ ਇੱਥੇ ਇੱਕ ਸਾਈਨ ਬੋਰਡ ਲੱਗਿਆ, ਜੋ ਜਿਵੇਂ ਕਿ ਆਪਾਂ ਦੱਸਦੇ ਹੁੰਦੇ ਸੀ ਕਿ ਇੰਨੇ ਕੁ ਅਲਟੀਨੇਟ ਦਾ ਆਪਾਂ ਖੜੇ ਆ ਆਲਟੀਟਿਊਡ ਤੇ, ਉਸ ਹਿਸਾਬ ਨਾਲ ਹੀ ਇੱਥੇ ਸਾਰੇ ਸ਼ਹਿਰਾਂ ਦੀ ਉਚਾਈ ਲਿਖੀ ਹੋਈ ਹੈ, ਜੋ ਜੋ ਆਪਾਂ ਪਿਛਲੇ ਸ਼ਹਿਰ ਲੰਘ ਚੁੱਕੇ ਹਾਂ। ਪਰਸੋਂ ਆਪਾਂ ਰਿਸ਼ੀਕੇਸ਼ ਰਹੇ ਸੀ, ਉਹ ਸੀ 335 ਮੀਟਰ ਤੇ। ਉਸ ਤੋਂ ਬਾਅਦ ਆਪਾਂ ਸ਼੍ਰੀਨਗਰ ਪਹੁੰਚੇ 518। ਫਿਰ ਆਪਾਂ ਰਾਤ ਆਏ ਸੀ ਨਗਰਾਸੂ, ਉਸ ਤੋਂ ਪਹਿਲਾਂ ਆਇਆ ਸੀ ਇੱਕ ਦਿਨ ਪਹਿਲਾਂ ਰੁਦਰ ਪ੍ਰਯਾਗ, ਜੋ ਕਿ 670 ਮੀਟਰ ਤੇ ਆ। ਇਸ ਵਕਤ ਆਪਾਂ ਖੜੇ ਹਾਂ ਤਕਰੀਬਨ 850 ਤੋਂ 900 ਮੀਟਰ ਦੀ ਉਚਾਈ ਤੇ ਆਨੰਦ ਪ੍ਰਯਾਗ। ਆਨੰਦ ਪ੍ਰਯਾਗ ਦੇ ਵਿੱਚ ਫੇਰ ਆ ਕੇ ਦੋ ਨਦੀਆਂ ਦਾ ਸੁਮੇਲ ਹੁੰਦਾ। ਇਧਰਲੀ ਸਾਈਡ ਤੇ ਜੋ ਵੱਡੀ ਨਦੀ ਜਾ ਰਹੀ ਹੈ ਅਲਕਨੰਦਾ ਉਹੀ, ਤੇ ਸਾਈਡ ਤੇ ਨੰਦਕਨੀ, ਜੋ ਇੱਕ ਛੋਟਾ ਜਿਹਾ ਰੂਪ ਹੈ ਜਿਸ ਨਦੀ ਦਾ। ਦੋਨੇ ਇਕੱਠੀਆਂ ਰਲ ਕੇ ਫਿਰ ਤੋਂ ਅੱਗੇ ਇੱਕ ਨਦੀ ਬਣ ਜਾਂਦੀ ਹੈ ਅਲਕਨੰਦਾ ਹੀ ਉਸ ਦਾ ਨਾਮ, ਜੋ ਪਿੱਛੇ ਦੇਵ ਪ੍ਰਯਾਗ ਦੇ ਵਿੱਚ ਜੋ ਆਪਾਂ ਦੇਖਿਆ ਸੀਗਾ ਉੱਥੋਂ ਗੰਗਾ ਨਿਕਲਦੀ, ਅੱਗੇ ਭਾਗੀਰਥੀ ਨਾਲ ਰਲ ਕੇ ਹੀ ਅਲਕਨੰਦਾ। ਉਸ ਤੋਂ ਬਾਅਦ ਇਹ ਲਗਾਤਾਰ ਕੰਟੀਨਿਊ ਆ ਰਹੀ ਹੈ ਅਲਕਨੰਦਾ ਨਦੀ ਤੇ ਅੱਗੇ ਤੱਕ ਇਹੀ ਨਦੀ ਚੱਲਦੀ ਰਹੂਗੀ ਤੇ ਇਸ ਦੇ ਵਿੱਚ ਆ ਕੇ ਹੋਰ ਛੋਟੀਆਂ ਛੋਟੀਆਂ ਨਦੀਆਂ ਇੱਦਾਂ ਹੀ ਮਿਲਦੀਆਂ ਰਹਿਣਗੀਆਂ। ਪਹਾੜ ਬਹੁਤ ਜ਼ਿਆਦਾ ਡਿੱਗਦੇ ਇੱਧਰ, ਉਹਦੇ ਕਰਕੇ ਆ ਪੱਥਰਾਂ ਦੀ ਪਹਾੜਾਂ ਲਈ ਬਾਉਂਡਰੀ ਬਣਾਈ ਜਾਊਗੀ ਤਾਂ ਜੋ ਹੋਰ ਨਾ ਡਿੱਗ ਸਕਣ। ਤੇ ਬਣ ਹੀ ਰਹੀ ਅੱਗੇ ਤੁਹਾਡੇ ਸਾਹਮਣੇ, ਤੁਸੀਂ ਦੇਖ ਹੀ ਸਕਦੇ ਹੋ ਕਿ ਕੀ ਕਰਦੇ ਇਹ ਪੱਥਰਾਂ ਨਾਲ ਉੱਪਰੋਂ ਜਾਲੀ ਲਾ ਦਿੰਦੇ ਆ ਤਾਂ ਕਿ ਪਹਾੜ ਨਾ ਹੋਰ ਡਿੱਗ ਸਕੇ, ਸੜਕ ਤੇ ਨਾ ਆਵੇ। ਪੂਰੇ ਰਸਤੇ ਧੁੱਪ ਰਹੀ ਤੇ ਹੁਣ ਇੱਕਦਮ ਤੋਂ ਛਾਂ ਆਈ ਪਹਾੜਾਂ ਦੀ ਤੇ ਸਾਹਮਣੇ ਦੇਖਣ ਨੂੰ ਮਿਲਿਆ ਬਹੁਤ ਹੀ ਜ਼ਿਆਦਾ ਖੂਬਸੂਰਤ ਏਰੀਆ। ਇਹ ਰਸਤਾ ਜਾਂਦਾ ਅੱਗੇ ਚਮੋਲੀ ਨੂੰ। ਆਪਾਂ ਜਾਵਾਂਗੇ ਅੱਗੇ ਚਮੋਲੀ ਤੇ ਫਿਰ ਪਿੱਪਲ ਘਾਟੀ। ਉੱਥੇ ਆਪਾਂ ਅੱਜ ਰਾਤ ਰੁਕਣ ਦਾ ਸੋਚ ਰਹੇ ਆ, ਪਰ ਰਾਸਤੇ 'ਚ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਇਹ ਚੀਜ਼। ਦੂਰ ਦੂਰ ਤੱਕ ਹਰੇ ਭਰੇ ਦਰਖਤ। ਨਦੀ ਇੱਥੇ ਆ ਕੇ ਹੋਰ ਛੋਟੀ ਹੋ ਜਾਂਦੀ ਹੈ, ਪਰ ਹਰਿਆਲੀ ਇੱਥੇ ਆ ਕੇ ਥੋੜੀ ਕੁ ਵਧ ਜਾਂਦੀ ਹੈ। ਇੱਧਰ ਨਾਲ ਲੱਗਦਾ ਰੋਡ ਪਹਾੜਾਂ ਦੇ ਤੇ ਅੱਗੇ ਆ ਰਿਹਾ ਇੱਕ ਹੋਰ ਲੰਗਰ, ਦੇਖਦੇ ਹਾਂ।
ਇਸ ਵਕਤ ਆਪਾਂ ਖੜੇ ਆ ਇਹ ਸ਼ਹਿਰ ਦੇ ਨਜ਼ਦੀਕ। ਇਹ ਸ਼ਹਿਰ ਜੋ ਸਾਹਮਣੇ ਦਿਖਾਈ ਦੇ ਰਿਹਾ ਹੈ ਚਮੋਲੀ, ਤੇ ਆਲਟੀਟਿਊਡ ਹੈ ਇੱਥੋਂ ਦਾ ਸਮੁੰਦਰੀ ਤਲ ਤੋਂ ਲਗਭਗ 4000 ਫੁੱਟ, 4100 ਫੁੱਟ। ਇਹ ਹੈ ਚਮੋਲੀ ਚੋਂ ਬਾਹਰ ਨਿਕਲਣ ਦਾ ਰਸਤਾ, ਤੇ ਥੋੜਾ ਜਿਹਾ ਅੱਗੇ ਜਾ ਕੇ ਆਪਾਂ ਨੂੰ ਮਿਲਿਆ ਇਹ ਵੀਰ
गुप्तकाशी। ऋषिकेश से देवप्रयाग।
ਮੁਰਾਦਾਬਾਦ ਯੂਪੀ ਤੋਂ ਆਲ ਇੰਡੀਆ ਰਾਈਡ ਕਰ ਰਹੇ ਹੈ ਵੀਰ। ਇਹ ਵੀਰ ਨੇ ਆਪਣੀ ਆਈਡੀ ਲਿਖੀ ਹੋਈ ਫੇਸਬੁੱਕ ਤੇ ਇੰਸਟਾਗ੍ਰਾਮ। ਇਹ ਵੀਰ, क्या हाल है भैया?
बढ़िया हाल है भैया।
क्या नाम है आपका?
मेरा गौरव नाम है।
कहाँ से चले हो आप?
यूपी मुरादाबाद।
कितने दिन हो गए आपको?
मैं 31 तारीख को निकला था, आज 22 तारीख हो गई।
तो 22 दिन हो गए आपको।
22 दिन हो गए। जी।
तो कहाँ जा रहे हैं आप?
मैं बद्रीनाथ जा रहा हूँ।
अभी बद्रीनाथ?
हाँ।
खाली बद्रीनाथ जाएंगे?
नहीं, गंगोत्री, यमुनोत्री, केदारनाथ हो गया।
हो गया?
हाँ, इसके बाद 12 ज्योतिर्लिंग करना है।
तो अभी हर दिन कितने किलोमीटर करते हो आप इधर?
वही 40-50 हो जाता है मेहनत करके।
ठीक है भैया, best of luck.
Thank you भाई।
ਪਹਿਲਾਂ ਆਪਾਂ ਦੋ ਜਾਣੇ ਸੀ, ਹੁਣ ਇੱਕ ਇਹ ਵੀਰ ਮਿਲ ਗਿਆ ਨਾਲ, ਤੀਜਾ ਹੋ ਗਿਆ। ਤੇ ਗੋਬਿੰਦ ਘਾਟ ਤੱਕ ਤਾਂ ਇਹ ਵੀ ਸੇਮ ਰਸਤੇ ਹੀ ਜਾ ਰਿਹਾ। ਤੇ ਅੱਜ ਰਾਤ ਰੁਕਾਂਗੇ ਵੀ ਤਿੰਨੋਂ ਇਕੱਠੇ ਹੁਣ। ਪਹਿਲਾਂ ਦੋ ਸਾਈਕਲ ਸੀਗੇ, ਹੁਣ ਤਿੰਨ ਸਾਈਕਲ ਯਾਤਰੀ ਬਣ ਗਏ। ਇਹ ਉਹ ਨਵਾਂ ਮੁੰਡਾ, ਇਹ ਸਾਡਾ ਪੁਰਾਣਾ ਚੋਬਰ ਜਿਹੜਾ ਮੇਰੇ ਨਾਲ ਹੈ ਪਿਛਲੇ 5 ਦਿਨਾਂ ਤੋਂ, ਚਾਰਾਂ ਤੋਂ। ਤੇ ਆਹ ਇਹ ਆਪਣੀ ਗੱਡੀ, ਇਹ ਆਪਾਂ ਪਹਾੜਾਂ ਨੂੰ ਥੱਲੇ ਡਿੱਗਣ ਤੋਂ ਰੋਕਣ ਦੇ ਲਈ ਇਹ ਜਾਲੀ ਲਾਈ ਇਹਨਾਂ ਨੇ, ਫਿਰ ਉੱਪਰ ਸੀਮੈਂਟ ਪਾਉਣਗੇ। ਇਹ ਇੱਥੇ ਪੱਥਰਾਂ ਦੇ ਢੇਰ ਲਾਏ ਹੋਏ ਆ ਬਾਉਂਡਰੀ ਵਾਲ ਬਣਾਉਣ ਦੇ ਲਈ, ਤਾਂ ਜੋ ਪਹਾੜ ਡਿੱਗ ਨਾ ਸਕਣ। ਜਿੱਥੇ ਜਿੱਥੇ ਪਹਾੜ ਡਿੱਗਦੇ ਆ ਜਾਂ ਇਹਨਾਂ ਨੂੰ ਜ਼ਰੂਰਤ ਲੱਗਦੀ ਕਿ ਬਾਉਂਡਰੀ ਵਾਲ ਬਣਾਉਣੀ ਚਾਹੀਦੀ ਹੈ, ਉੱਥੇ ਉੱਥੇ ਇਹਨਾਂ ਨੇ ਬਣਾਉਣੀਆਂ ਸ਼ੁਰੂ ਕਰਤੀਆਂ। ਹੁਣ ਕਾਫੀ ਰਸਤੇ 'ਚ ਬਣੀਆਂ ਹੋਈਆਂ ਸੀਗੀਆਂ ਇਸ ਤਰ੍ਹਾਂ। ਇਹ ਆਪਾਂ ਨੂੰ ਮਿਲਿਆ ਪਹਿਲਾ ਝਰਨਾ ਇਸ ਤਰ੍ਹਾਂ ਦਾ। ਇਸ ਤੋਂ ਪਹਿਲਾਂ ਵੀ ਕਾਫੀ ਮਿਲਦੇ ਰਹੇ, ਪਰ ਸਾਰੇ ਦੇ ਸਾਰੇ ਝਰਨੇ ਛੋਟੇ ਛੋਟੇ ਹੁੰਦੇ ਸੀ। ਇਹ ਪਹਿਲਾ ਇਹੋ ਜਿਹਾ ਵੱਡਾ ਝਰਨਾ। ਇਹ ਤਿੰਨ ਚਾਰ ਨਹਾ ਰਹੇ ਜੋ ਆਪਣੇ ਪੰਜਾਬੀ ਵੀਰ ਹੀ ਆ। ਥੋੜਾ ਨਜ਼ਦੀਕ ਤੋਂ ਜਾਓਗੇ ਤਾਂ ਝਰਨਾ ਇਸ ਤਰ੍ਹਾਂ ਦਾ ਦਿਸੂਗਾ। ਅੱਜ ਆਪਾਂ ਇਦਾਂ ਜਾ ਰਹੇ ਹਾਂ, ਤਿੰਨ ਬੰਦੇ, ਇੱਕ ਆਪਣੇ ਮੂਹਰੇ, ਇੱਕ ਪਿੱਛੇ ਆ ਤੇ ਵਿਚਾਲੇ ਮੈਂ ਆ। ਆ ਗੱਡੀ ਮੁੜ ਰਹੀ ਹੈ, ਤੁਸੀਂ ਦੇਖੀ ਆ। ਇਹ ਰੋਡ ਜਾਣਾ, ਇਹ ਉੱਪਰ ਨੂੰ ਚੱਲ ਗਿਆ ਜਿਹੜਾ। ਇੱਥੋਂ ਆਪਾਂ ਇੰਨੀ ਕੁ ਚੜਾਈ ਅੱਗੇ।
ਆਪਣੇ ਅੱਜ ਤੱਕ ਦੇ ਸਫ਼ਰ ਦਾ ਇਹ ਆ ਸਭ ਤੋਂ ਉੱਚਾ ਪਹਾੜ, ਤੇ ਜਿੱਦਾਂ ਦੇ ਪਹਾੜ ਆ ਰਹੇ ਆ ਉਦਾਂ ਦੀਆਂ ਹੀ ਚੜ੍ਹਾਈਆਂ ਆ ਰਹੀਆਂ। ਆਪਾਂ ਜਾ ਰਹੇ ਹਾਂ ਇੱਧਰ ਨੂੰ ਤੇ ਆਹ ਥੱਲੇ ਵਾਲੀ ਸੜਕ ਤੇ ਉਸ ਤੋਂ ਥੱਲੇ ਉਹ ਮੋੜ ਤੋਂ ਜਿਹੜੀਆਂ ਗੱਡੀਆਂ ਮੁੜ ਰਹੀਆਂ ਉਹ ਵੀ ਥੋੜ੍ਹੀ ਦਿਖਾਈ ਦਿੰਦੀ ਆ। ਤਾਂ ਆਪ ਹੀ ਅੰਦਾਜ਼ਾ ਲਗਾ ਲਓ ਕਿ ਕਿੰਨੀ ਉਚਾਈ ਤੇ ਜਾਣਾ ਆਪਾਂ। ਤੇ ਸਾਹਮਣੇ ਉਹ ਪਹਾੜ ਦਿਸ ਰਹੇ, ਉਹ ਬੱਦਲਾਂ ਨਾਲ ਢਕੇ ਹੋਏ ਆ। ਹੇਮਕੁੰਟ ਸਾਹਿਬ ਇਸ ਤੋਂ ਵੀ ਉੱਪਰ ਆ। ਤੇ ਕੱਲ੍ਹ ਦੀ ਆਪਣੀ ਚੜ੍ਹਾਈ ਹੋਊਗੀ ਕਾਫੀ ਜ਼ਿਆਦਾ, ਬਹੁਤ ਜ਼ਿਆਦਾ। ਰਸਤੇ 'ਚ ਬਹੁਤ ਪਹਾੜ ਡਿੱਗੇ ਪਏ ਆ, ਪੱਥਰ ਪੁੱਥਰ ਡਿੱਗੇ ਪਏ ਆ। ਇਹ ਪਹਾੜ ਪਹਿਲਾਂ ਹੀ ਰਸਤੇ ਦੇ ਉੱਪਰ ਆ, ਇਹ ਕੋਈ ਪਤਾ ਨਹੀਂ ਕਦੋਂ ਡਿੱਗਦਾ ਰਹੇ। ਥੱਲੇ ਵੈਸੇ ਵੀ ਕਾਫੀ ਪੱਥਰ ਕੰਧ ਜੀ ਦੇ ਨਾਲ ਇਹਦੇ ਨਾਲ ਡਿੱਗੇ ਪਏ ਆ, ਛੋਟੇ ਛੋਟੇ ਟੋਟੇ ਦੇ। ਹੁਣ ਰਸਤਾ ਇਸ ਤਰ੍ਹਾਂ ਦਾ ਹੀ ਆਵੇਗਾ, ਪਹਾੜ ਸੜਕ ਦੇ ਉੱਪਰ ਆਉਣਗੇ ਤੇ ਜੋ ਸੜਕ ਆ ਉੱਥੇ ਇੱਕ ਚੀਜ਼ ਇੱਕ ਵਾਰ ਦੇ ਵਿੱਚ ਇੱਕ ਚੀਜ਼ ਹੀ ਕ੍ਰੋਸ ਕਰ ਸਕਦੀ ਆ। ਜਿਵੇਂ ਕਿ ਇੱਕ ਟਰੱਕ ਆ, ਇਹ ਗੱਡੀ ਆਈ, ਇਹ ਸਾਈਡ ਤੇ ਲਾਉਣੀ ਪਈ ਆ। ਆਪਣੀ ਦੂਰੀ ਤਾਂ 6-7 ਕਿਲੋਮੀਟਰ ਹੀ ਰਹਿ ਗਈ ਅੱਜ ਦੇ ਲਈ। ਆਪਾਂ ਜਾਵਾਂਗੇ ਗੁਰਦੁਆਰਾ ਸੁੱਖ ਸਾਗਰ ਸਾਹਿਬ, ਪਰ ਰਸਤੇ 'ਚ ਆਉਂਦੇ ਪਹਾੜ ਅੱਗੇ ਨਹੀਂ ਵਧਣ ਦਿੰਦੇ, ਵਾਰ-ਵਾਰ ਰੁਕਣਾ ਪੈਂਦਾ। ਇਹ ਥੱਲੇ ਉਹੀ ਨਦੀ ਅਲਕਨੰਦਾ ਲੰਘਦੀ ਹੋਈ ਪਹਾੜਾਂ ਦੇ ਵਿੱਚੋਂ। ਸਾਹਮਣੇ ਵਾਲਾ ਪਹਾੜ ਪੂਰਾ ਦਾ ਪੂਰਾ ਬੱਦਲਾਂ ਨਾਲ ਲੁਕਿਆ ਹੋਇਆ। ਇਸ ਤੋਂ ਪਤਾ ਚੱਲਦਾ ਵੀ ਅੱਗੇ ਕਿੰਨੀ ਕੁ ਜ਼ਿਆਦਾ ਠੰਡ ਹੋਣੀ ਹੈ। ਹੋ ਸਕਦਾ ਅੱਜ ਰਾਤ ਨੂੰ ਹੀ ਠੰਡ ਹੋਵੇ ਤੇ ਕੱਲ੍ਹ ਤੋਂ ਤਾਂ ਪੂਰਾ ਹੀ ਜ਼ਿਆਦਾ ਫਰਕ ਪੈ ਜਾਣਾ। ਤੇ ਇੱਕ ਹੋਰ ਇੱਧਰ ਤੁਹਾਨੂੰ ਚੀਜ਼ ਦਿਖਾਉਣੇ ਆ, ਬਹੁਤ ਹੀ ਪਿਆਰਾ ਛੋਟਾ ਜਿਹਾ ਝਰਨਾ। ਫਿਰ ਤੋਂ ਆਏ ਇਹਨਾਂ ਦੇ ਛੋਟੇ ਛੋਟੇ ਖੇਤ, ਬਹੁਤ ਸੋਹਣੇ ਲੱਗਦੇ ਆ।
ਨਹੀਂ ਤਾਂ ਇੱਥੇ ਫਿਰ ਢਾਬੇ ਵਾਲੇ ਕੋਲ ਰੋਟੀ ਖਾ ਕੇ ਟੈਂਟ ਕੱਟ ਲੈਣਾ ਉਹਦੇ ਕੋਲ। ਟੈਂਟ ਹੈਗਾ ਹੀ ਆ ਸਾਡੇ ਕੋਲ।
ਮੀਂਹ ਬਹੁਤ ਜ਼ਿਆਦਾ ਹੋ ਗਿਆ। ਗੁਰਦੁਆਰਾ ਸਾਹਿਬ ਤੋਂ ਆਪਾਂ ਹਜੇ 3 ਕਿਲੋਮੀਟਰ ਪਿੱਛੇ ਹੀ ਆ। ਮੀਂਹ ਆਉਣ ਤੋਂ 5 ਮਿੰਟ ਪਹਿਲਾਂ ਹੀ ਆਪਾਂ ਇੱਥੇ ਪਹੁੰਚੇ ਸੀ। ਇਹ ਵੀਰਾਂ ਨੇ ਆਪਾਂ ਨੂੰ ਇੱਥੇ ਰੋਕ ਲਿਆ। ਹੁਣ ਦੱਸੋ ਬਾਈ ਜੀ, ਕੀ ਹਾਲ ਹੈ ਜੀ?
ਵਧੀਆ ਵੀਰ ਜੀ, ਵਧੀਆ।
ਬਾਈ ਜੀ, ਕਿਸ ਜਗ੍ਹਾ ਤੋਂ ਜੀ ਤੁਸੀਂ?
ਬਾਈ ਜੀ, ਖਡੂਰ ਸਾਹਿਬ ਤੋਂ ਜੀ। ਖਡੂਰ ਸਾਹਿਬ ਪਿੰਡ ਸੰਗਤ ਤੋਂ ਜੀ।
ਖਡੂਰ ਸਾਹਿਬ, ਠੀਕ ਹੈ ਜੀ। ਇਹ ਸਾਰੇ ਵੀਰ ਅੰਮ੍ਰਿਤਸਰ ਵਾਲੀ ਸਾਈਡ ਦੇ ਤੇ ਇਹ ਵੀਰ ਖਡੂਰ ਸਾਹਿਬ ਤੋਂ ਆ। ਇਹ ਵੀਰਾਂ ਨੇ ਆਪਾਂ ਨੂੰ ਵਧੀਆ ਚਾਹ ਪਾਣੀ ਪਿਆਈ, ਇੱਥੇ ਪੁੱਛਿਆ। ਤੇ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਇਹ ਬਾਈ ਆਪਾਂ ਨੂੰ ਇੱਥੇ ਰੁਕਣ ਨੂੰ ਵੀ ਕਹਿ ਰਹੇ, ਹਾਲਾਂਕਿ ਗੁਰਦੁਆਰਾ ਸਾਹਿਬ ਅੱਗੇ 3 ਕਿਲੋਮੀਟਰ ਹੋਰ ਆ। ਬਾਈਆਂ ਨਾਲ ਮਿਲ ਕੇ ਬਹੁਤ ਜ਼ਿਆਦਾ ਵਧੀਆ ਲੱਗਿਆ। ਇਹਨਾਂ ਨੇ ਆਪਾਂ ਨੂੰ ਵਧੀਆ ਚਾਹ ਪਾਣੀ ਪਿਆਇਆ। ਰਾਤ ਦੇ ਵੱਜ ਚੁੱਕੇ 8:30 ਤੇ ਆਪਾਂ ਪਹੁੰਚ ਚੁੱਕੇ ਗੁਰਦੁਆਰਾ ਸ਼੍ਰੀ ਸੁੱਖ ਸਾਗਰ ਸਾਹਿਬ। ਇਹ ਗੁਰਦੁਆਰਾ ਸਾਹਿਬ ਨੂੰ ਜਾਂਦਾ ਰਾਹ। ਇੱਥੇ ਆਪਾਂ ਰੋਕੇ ਇੱਕ ਵਾਰੀ ਸਾਈਕਲ। ਇਹ ਪੌੜੀਆਂ ਅੱਗੇ ਨੂੰ ਜਾਂਦੀਆਂ। ਗੁਰਦੁਆਰਾ ਸਾਹਿਬ ਉੱਚੀ ਜਗ੍ਹਾ ਤੇ ਬਣੇ ਹੋਏ ਆ। ਜਗ੍ਹਾ ਆਪਾਂ ਨੂੰ ਮਿਲ ਗਈ ਆ। ਹੁਣ ਸਾਈਕਲ ਵਗੈਰਾ ਆਪਣੇ ਜਾਣਗੇ ਉੱਪਰ ਨੂੰ। ਮੀਂਹ ਬਹੁਤ ਜ਼ਿਆਦਾ ਸੀਗਾ ਪਹਿਲਾਂ, ਹਜੇ ਹੁਣੇ ਜਿਹੇ ਹੀ ਹਟਿਆ ਪਿੱਛੇ। ਮੀਂਹ ਬਹੁਤ ਜ਼ਿਆਦਾ ਸੀ, ਉਹਦੇ ਕਰਕੇ ਆਪਣੇ ਕੱਪੜੇ ਵਗੈਰਾ ਵੀ ਕਾਫੀ ਭਿੱਜ ਗਏ ਆ। ਤੇ ਅੱਜ ਦੀ ਰਾਤ ਹੁਣ ਆਪਾਂ ਰਹਿੰਦੇ ਹਾਂ ਇਸ ਗੁਰਦੁਆਰਾ ਸਾਹਿਬ ਵਿੱਚ। ਸਵੇਰੇ ਆਪਾਂ ਪਾਵਾਂਗੇ ਅੱਗੇ ਚਾਲੇ। ਸਵੇਰੇ ਆਪਾਂ ਜਾਵਾਂਗੇ ਜੋਸ਼ੀ ਮਠ। ਮਿਲਦੇ ਹਾਂ ਫਿਰ ਅਗਲੀ ਵੀਡੀਓ ਤੇ ਨਵੇਂ ਦਿਨ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ।